ਲਵਲੀ ਮਨੋਚਾ, ਮੈਂ ਪਾਰਸ਼ਦ ਪਤੀ ਹਾਂ ਇੱਥੇ ਦਾ, ਤੇ ਮੈਂ ਹੁਣ ਥੋੜੇ ਟਾਈਮ ਟਾਈਮ ਪਹਿਲੇ ਸਾਡੇ ਦੋਸਤ ਰੂਬੀ ਜੀ ਤੇ ਘਰੇ ਕੁਝ ਸ਼ਰਾਰਤੀ ਤੱਤਵਾਂ, ਨਸ਼ੇ ਦੇ ਸੁਦਾਗਰਾਂ ਨੇ ਆਪਸ ਲੜਦੇ ਲੜਦੇ ਹਮਲਾ ਹੋਇਆ, ਉਹਦੇ ਤੇ ਮਿਸਿਸ ਵੀ ਜ਼ਖਮੀ ਹੋਏ। ਅਸੀਂ ਉਹਨਾਂ ਦਾ ਪਤਾ ਕਰਨ ਵਾਸਤੇ ਆਏ ਸੀ, ਸਾਡੀ ਸਾਰੀ ਟੀਮ, ਕਿਉਂਕਿ ਸਾਡੇ ਆਮ ਆਦਮੀ ਪਾਰਟੀ ਦੇ ਸਪੋਰਟਰ ਹੈਗੇ ਤੇ ਲੀਡਰ ਹੈਗੇ। ਤੇ ਇੱਕ
ਓਏ
ਓ ਯਾਰ, ਚੁੱਪ ਕਰ ਜਾ।
ਤੇ ਇੰਨੀ ਦੇਰ ਤੱਕ ਅਸੀਂ ਕਿਹਾ ਵੀ ਇਹ ਮਾੜਾ ਹੋਇਆ, ਤੇ ਇੱਥੇ ਦੋ ਨਸ਼ੇੜੀ ਹੋਰ ਨਸ਼ਾ ਵੇਚ ਰਹੇ ਸੀ ਪਲਾਟ ਦੇ ਅੰਦਰ। ਕਿਹਾ ਵੀ ਪਲਾਟ ਹੈ, ਅਸੀਂ ਉੱਥੇ ਖੜੇ ਸੀ ਤੇ ਅਸੀਂ ਉਹਨਾਂ ਨੂੰ ਫੜਿਆ, ਉਹਨਾਂ ਨੂੰ ਆਰਾਮ ਨਾਲ ਆਰਾਮ ਨਾਲ ਉਹਨਾਂ ਨੂੰ ਫੜ ਕੇ ਕਿਹਾ ਵੀ ਚਲੋ ਪੁਲਿਸ ਨੂੰ ਫੋਨ ਕਰੀਏ। ਪੁਲਿਸ ਫੋਰਸ ਨੂੰ ਫੋਰਸ ਫੋਨ ਮੈਂ ਵੀ ਕੀਤਾ, ਚਲੋ।
ਲਵਲੀ ਜੀ, ਮੈਨੂੰ ਪਤਾ ਲੱਗਾ ਕਿ ਉਹ ਉੱਥੋਂ ਕੋਈ ਨਸ਼ੇੜੀ ਭੱਜ ਕੇ ਵੀ ਗਿਆ, ਉਹਨੇ ਬੰਦੇ ਬੁਲਾਏ ਆਪਣੇ।
ਹਾਂ ਹਾਂ, ਇਦਾਂ ਹੀ ਹੋਇਆ, ਬਿਲਕੁਲ ਇਦਾਂ ਹੀ ਹੋਇਆ ਜੀ, ਬਿਲਕੁਲ ਇਦਾਂ ਹੀ ਹੋਇਆ ਜੀ। ਅ- ਆਰਾਮ ਨਾਲ ਫੜ ਕੇ ਅਸੀਂ ਥਾਣੇ ਲੈ ਜਾ ਰਹੇ ਸੀ, ਕਿਉਂਕਿ ਅਸੀਂ ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ, ਪਰ ਉਹਨਾਂ ਨੂੰ ਕਾਨੂੰਨ ਦੀ ਪਰਵਾਹ ਨਹੀਂ ਸੀ। ਉਹ ਗਲਤ ਅਨਸਰ ਹੈ। ਤੇ ਸ- ਉਸ ਉਸ ਤੋਂ ਬਾਅਦ ਇੱਕੋ ਦਮ ਮਾਹੌਲ ਗਰਮਾ ਗਿਆ। ਉੱਥੋਂ ਪੰਜਾਹ, ਸੌ, ਦੋ ਸੌ ਬੰਦਾ ਇੱਕੋ ਦਮ ਆਇਆ, ਇਹ ਨਹੀਂ ਪਤਾ ਕਿੱਥੋਂ ਆਇਆ। ਉਹਨਾਂ ਨੇ ਫਾਇਰਿੰਗ ਵੀ ਕੀਤੀ ਜੀ। ਮੇਰਾ ਇੱਕ ਸਾਥੀ ਹੈ, ਉਹਦੇ ਸਰ ਵੀ ਫਟ ਗਿਆ ਜੀ।
ਸਾਡੇ ਵੀ ਵੱਜੀਆਂ ਇੱਟਾਂ।
ਤੇ ਪਿੱਠਾਂ ਤੇ ਵੀ ਲੱਗੀਆਂ ਇੱਟਾਂ, ਕਾਫੀ ਨੁਕਸਾਨ ਹੋਇਆ ਹੈ। ਮੈਂ ਇਹਦੀ ਘੋਰ ਨਿੰਦਾ ਕਰਨਾ ਤੇ ਜਿੰਨੀ ਦੇਰ ਤੱਕ ਇਹ ਸਮੱਸਿਆ ਖਤਮ ਨਹੀਂ ਹੋਊਗੀ, ਅਸੀਂ ਹਟਣਾ ਨਹੀਂ ਹੈ। ਮੇਰੀ ਐਮਐਲਏ ਸਾਹਿਬ ਨਾਲ ਵੀ ਗੱਲ ਹੋ ਗਈ ਹੈ। ਐਮਐਲਏ ਸਾਹਿਬ ਨੇ ਪ੍ਰੋਮਿਸ ਕੀਤਾ ਜੀ, ਅਸੀਂ ਉਹ ਆਪ ਆ ਰਹੇ ਆ ਤੇ ਥੋੜੀ ਦੇਰ ਤੱਕ ਇਸ ਚੀਜ਼ ਦਾ ਹੱਲ ਕਰਕੇ ਜਾਵਾਂਗੇ।
ਕਿੰਨੇ ਸਮੇਂ ਪਹਿਲੇ ਦੀ ਗੱਲ ਆਈ?
ਸਰ,
ਸਾਢੇ ਪੰਜ ਵਜੇ ਦੀ ਗੱਲ ਹੈ ਜੀ। ਪਹਿਲਾਂ ਸ਼ਾਮੀ ਮੇਰੇ ਘਰ ਤੇ ਹਮਲਾ ਹੋਇਆ।
ਸਾਢੇ ਪੰਜ ਪਹਿਲੇ
ਨਹੀਂ, ਟਾਈਮ ਇੰਨਾ ਹੋ ਗਿਆ, ਪ੍ਰਸ਼ਾਸਨ ਹਜੇ ਤੱਕ ਨਹੀਂ ਆਇਆ।
ਇਹ ਦੂਜਾ ਹਮਲਾ ਹੋਇਆ ਜੀ।
ਆ ਗਏ ਸਰ, ਪ੍ਰਸ਼ਾਸਨ ਨਾਲ ਆਇਆ।
ਨਹੀਂ, ਹੁਣ ਆਏ ਆ।
ਲੇਟ ਆਇਆ।
ਕੰਪਲੇਂਟ ਕਦੋਂ ਦਿੱਤੀ ਸੀ ਤੁਸੀਂ?
ਸਰ, ਅੱਧਾ ਘੰਟਾ ਪਹਿਲੇ ਦਿੱਤੀ ਤਾਂ ਹੁਣ ਆਇਆ, ਵੀਹ ਪੱਚੀ ਮਿੰਟ ਲੱਗ ਗਏ ਆਉਣ ਨੂੰ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿ ਰਿਹਾ, ਦੁਬਾਰਾ ਮੇਰੇ ਪਰਿਵਾਰ ਤੇ ਕੋਈ ਐਸੀ ਗਜਬ, ਦੇਖੋ ਹਮਲਾ ਮੇਰੇ ਤੇ ਵੀ ਹੋਇਆ ਨਾ। ਮੈਂ ਮੇਰੀ ਗੱਲ ਸੁਣ, ਉਹ ਜੋ ਭੀੜ ਹੁੰਦੀ ਹੈ ਚਿਹਰਾ ਨਹੀਂ ਦੇਖਦੀ। ਉਹ ਗਲਤ ਅਨਸਰ ਸੀ, ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ, ਇਸ ਚੀਜ਼ ਨੂੰ ਨਹੀਂ ਰੁਕਣ ਦੇਵਾਂਗੇ। ਇੱਥੇ ਦੁਬਾਰਾ ਤੋਂ ਕੋਈ ਐਸੀ ਕਾਰਵਾਈ ਨਹੀਂ ਹੋਗੀ। ਮੈਂ ਪੁਲਿਸ ਨਾਲ, ਪ੍ਰਸ਼ਾਸਨ ਨਾਲ ਕੱਲ੍ਹ ਸਵੇਰੇ ਏਸੀਪੀ ਸਾਹਿਬ ਨਾਲ ਗੱਲ ਕਰਕੇ ਇੱਥੇ ਸਪੈਸ਼ਲ ਪੀਸੀਆਰ ਲਵਾਵਾਂਗੇ ਜੀ।
ਤੁਸੀਂ ਇਹ ਗੱਲ ਕਹੀ ਸੀ ਨਸ਼ਾ ਵੇਚਦੇ ਸੀਗੇ। ਭਗਵੰਤ ਮਾਨ ਸਰਕਾਰ ਵੱਲੋਂ ਕਿਹਾ ਗਿਆ ਸੀ ਜਿਹੜਾ ਬੰਦਾ ਨਸ਼ਾ ਵੇਚੂਗਾ ਉਹ ਆਪਣੇ ਥਾਣੇ ਦਾ ਇੰਚਾਰਜ ਜਾਂ ਕਦੇ ਏਸੀਪੀ ਹੋਊ, ਜ਼ਿੰਮੇਦਾਰ ਹੋਊਗਾ, ਬਟ ਸਰੇਆਮ ਤੁਸੀਂ ਅੱਜ ਆਪ
ਮੈਂ ਆਪ ਦੇਖ ਲਿਆ। ਮੈਨੂੰ ਇੱਕ ਵਾਰੀ ਗੱਲ ਕਰ ਲੈਣ ਦਿਓ ਸਵੇਰੇ ਏਸੀਪੀ ਸਾਹਿਬ ਨਾਲ, ਐਸਐਚਓ ਸਾਹਿਬ ਨਾਲ। ਜੇ ਕੋਈ ਨਹੀਂ ਰਿਜ਼ਲਟ ਆਏਗਾ ਤਾਂ ਅਸੀਂ ਇੱਥੇ ਬਹਿ ਜਾ।
ਸਰ, ਚਲੋ ਗੱਲ ਕਰ ਲਿਓ, ਬਟ ਛੋਟੇ ਛੋਟੇ ਬੱਚੇ ਇਸ ਤਰੀਕੇ ਗਲੀ ਦੇ ਵਿੱਚ ਘੁੰਮਦੇ ਨੇ, ਕਦੇ ਨਾ ਕਿਤੇ ਈਟ ਪੱਥਰ ਉਹਨਾਂ ਨੂੰ ਵੀ ਲੱਗ ਜਾ- ਲੱਗ ਜਾਂਦਾ ਤਾਂ ਬੜਾ ਹਾਦਸਾ ਹੋ ਜਾਂਦਾ, ਜਾਂ ਫਾਇਰਿੰਗ ਕੀਤੀ ਸੀ, ਅਗਰ ਕਿਸੇ ਨੂੰ ਜਾਨਲੇਵਾ ਹਮਲਾ ਹੋ ਜਾਂਦਾ, ਜਾਨ ਚਲ ਜਾਂਦੀ ਕਿਸੇ ਦੀ, ਕੌਣ ਜ਼ਿੰਮੇਦਾਰ ਸੀ?
ਸਰ ਦੇਖੋ, ਇਹ ਕੁਦਰਤ ਵਿੱਚ ਜਿਵੇਂ ਬੰਦੇ ਗਲਤ ਹੈਗੇ, ਸਾਨੂੰ ਪਤਾ ਹੋਇਆ। ਮੈਂ ਆਪ ਹੈਗਾ ਸੀ ਨਾ ਇੱਥੇ, ਉਹ ਤਾਂ ਮੇਰੇ ਤੇ ਵੀ ਚੱਲਿਆ ਹਮਲਾ ਹੋਇਆ, ਅਸੀਂ ਇੱਧਰ ਉੱਧਰ ਹੋ ਕੇ ਜਾਨ ਬਚਾਈ। ਕੋਈ ਗੱਲ ਨਹੀਂ, ਅਸੀਂ ਸਾਰੇ ਇਕੱਠੇ ਆ। ਅਸੀਂ ਕਾਨੂੰਨ ਨੂੰ ਹੱਥ ਵਿੱਚ ਨਹੀਂ ਲੈਣਾ, ਕਿਸੇ ਕੀਮਤ ਤੇ ਨਾ ਮੈਂ ਲੈਣ ਦੇਣਾ, ਤੇ ਐਸੀ ਜਾ ਕੇ ਕੋਈ ਆਪਣਾ ਨੁਕਸਾਨ ਨਹੀਂ ਕਰਨਾ, ਅਗਲੇ ਦਾ ਨਹੀਂ ਕਰਨਾ।
ਤੇ ਉਹਨਾਂ ਕੋਲ ਹਥਿਆਰ ਕਿਹੜੇ ਕਿਹੜੇ ਸੀ, ਇਹ ਕਿੱਥੇ ਤੋਂ ਆਏ ਸੀ?
ਨਹੀਂ, ਉਹ ਅਸੀਂ ਕੁਝ ਨਹੀਂ ਦੇਖਿਆ, ਉਹ ਨਹੀਂ ਅਸੀਂ ਕੁਝ ਦੇਖਿਆ, ਨਾ ਸਾਡੇ ਕੋਲ ਪਛਾਣ ਹੈ। ਇੱਕ ਦੋ ਬੰਦਿਆਂ ਦੀ ਪਛਾਣ ਹੈ ਇਹਨਾਂ ਕੋਲ, ਉਹ ਅਸੀਂ ਵੈਰੀਫਾਈ ਕਰਕੇ ਉਹ ਅਸੀਂ ਵੈਰੀ
ਹਨੇਰਾ ਸੀ
ਵਗੈਰਾ ਵੀ ਸੀਗੇ।
ਤੁਹਾਡੇ ਕੋਲ ਕੋਈ ਇੱਥੇ ਸੀਸੀਟੀਵੀ ਕੈਮਰਾ ਜਾਂ ਕੁਝ?
ਵੀਡੀਓ ਸਾਰੀ ਬਣੀ ਹੋਈ ਹੈ ਜੀ।
ਹਾਂ, ਸਾਰੀ
ਉਹਨਾਂ ਦੀਆਂ ਵੀਡੀਓ ਪ੍ਰੋਵਾਈਡ ਕਰਾ।
ਜੋ ਸ਼ਾਮੀ ਮੇਰੇ ਘਰ ਤੇ ਹਮਲਾ ਹੋਇਆ ਅਣਪਛਾਤੇ ਬੰਦਿਆਂ ਵੱਲੋਂ, ਮੇਰੀ ਕਿਸੇ ਨਾਲ ਰੰਜਿਸ਼ ਨਹੀਂ ਹੈ, ਨਾ ਮੈਂ ਉਹਨਾਂ ਨੂੰ ਜਾਣਦਾ ਨਾ ਪਛਾਣਦਾ। ਉਹ ਨਸ਼ੇ ਦੇ ਉਧਰੋਂ ਹੀ ਕੋਈ ਉਹਨਾਂ ਦੀ ਆਪਸ 'ਚ ਪਿੱਛੋਂ ਲੜਦੇ ਆਏ, ਉਹਨਾਂ ਨੇ ਗੇਟ ਖੁੱਲ੍ਹਾ ਦੇਖ ਕੇ ਮੇਰੇ ਘਰ ਵਿੱਚ ਐਂਟਰੀ ਕਰ ਲਈ।
ਸਾਹਿਲ ਹੈ।
ਮੇਰੇ ਬੇਟੀ ਘਰ ਸੀ, ਮੇਰੇ ਵਾਈਫ ਘਰ ਸੀਗੇ।
ਤੇ ਉਹਨਾਂ ਨੇ ਮਤਲਬ ਕਿ ਚੀਕ ਚਿਹਾੜਾ ਪੈ ਗਿਆ। ਉਹਨਾਂ ਨੇ ਪੌਣਾ ਘੰਟਾ ਇੱਥੇ, ਅੱਧਾ ਪੌਣਾ ਘੰਟਾ ਇੱਟਾਂ ਵੱਟੇ ਉਹਨਾਂ ਨੇ ਇੱਥੇ ਸਾਡੇ ਘਰ ਦੇ ਉੱਤੇ ਪੂਰੇ ਚਲਾਏ।
ਨਹੀਂ, ਥਾਣੇ ਤੋਂ ਮਹਿਜ ਥਾਣੇ ਤੋਂ ਮਹਿਜ ਦਿਖਾਈ ਦੇ ਡੇਢ ਕਿਲੋਮੀਟਰ ਤੋਂ,
ਜੀ ਮੈਂ ਦਿੱਤੀ ਜੀ ਕੰਪਲੇਂਟ, ਉਦੋਂ ਕੋਈ ਵੀ ਨਹੀਂ ਆਇਆ ਸਰ। ਹਾਂ,
ਥਾਣੇ ਤੇ ਇੰਨੀ ਦੂਰ ਤੇ ਇਹ ਥੋੜਾ ਹੀ ਦੂਰ ਹੈ, ਬਟ ਕੋਈ ਵੀ ਅਜੇ ਤੱਕ ਨਹੀਂ ਆਇਆ ਸੀ।
ਮੈਂ ਕੀਤਾ ਜੀ, ਫੋਨ ਕੀਤਾ। ਹਾਂਜੀ, ਮੇਰੇ ਆਪਣੇ ਇੱਟਾਂ ਵੱਜ ਗਈਆਂ ਜੀ।
ਅੱਛਾ ਜੀ,
ਤਾਂ
ਹਾਂਜੀ, ਮੇਰੇ ਇੱਟਾਂ ਹੁਣ ਵੀ ਲੱਗ ਗਈ ਇੱਟ ਮੈਨੂੰ ਲੱਗ।
ਕਹਿ ਸਕਦੇ ਹੈ
ਰੂਬੀ ਜੀ, ਤੁਹਾਡੇ ਤੋਂ ਇੱਥੋਂ ਥਾਣਾ ਕਿੰਨੇ ਕਿਲੋਮੀਟਰ ਦੂਰ ਆ?
ਸਾਡੇ ਤੇ ਕਿਲੋਮੀਟਰ ਹੋਊਗਾ ਜੀ।
ਇਹ ਇੱਕ ਕਿਲੋਮੀਟਰ ਵੀ ਹੈ ਨਹੀਂ ਜੀ।
ਤੇ
ਨਹੀਂ, ਇਸ ਤਰੀਕੇ ਦੀ ਵਾਰਦਾਤ ਥਾਣੇ ਦੇ ਬੈਕ ਸਾਈਡ ਹੋਣਾ, ਉਹ ਪ੍ਰਸ਼ਾਸਨ ਨਾ ਪਹੁੰਚੇ, ਕਿਤੇ ਨਾ ਕਿਤੇ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਸੋਚਣ ਵਾਲੀ ਗੱਲ ਹੁੰਦੀ ਹੈ।
ਹੁਣ ਅਸੀਂ ਕੀ ਭਾਜੀ, ਇਹ ਤਾਂ ਹੁਣ ਪ੍ਰਸ਼ਾਸਨ ਨੇ ਦੇਖਣਾ ਨਾ। ਦੇਖੋ, ਪਬਲਿਕ ਦਾ ਪ੍ਰਸ਼ਾਸਨ ਨੇ ਸੋਚਣਾ ਨਾ। ਅਸੀਂ ਤਾਂ ਇੱਕ ਉਹਨਾਂ ਨੂੰ ਕੋਲ ਹੀ ਕਰ ਸਕਦੇ ਹਾਂ। ਦੇਖੋ, ਇੰਨੇ ਹਜੂਮ 'ਚ ਕੀ ਪਤਾ ਅਗਲਾ ਕੀ ਕਰ ਦੇਵੇ। ਮੇਰੀ ਜਵਾਨ ਬੇਟੀ ਘਰ ਹੈ, ਮੇਰੇ ਵਾਈਫ ਘਰ ਹੈ। ਮੇਰੇ ਘਰਦਿਆਂ ਦਾ ਹਾਲ ਦੇਖੋ, ਕੱਪੜੇ ਸਾਰੇ। ਬੇਸ਼ੱਕ ਉਹਨਾਂ ਦੀ ਲੜਾਈ ਸੀ, ਪਰ ਇੱਥੇ ਮਾਹੌਲ ਭਾਜੀ ਰਹਿਣ ਯੋਗ ਨਹੀਂ ਹੈ। ਬਹੁਤ ਹੀ ਨਾਜ਼ੁਕ ਮਾਹੌਲ ਬਣ ਗਿਆ।
ਕਹਿ ਸਕਦੇ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਬਿਲਕੁਲ ਖਰਾਬ ਹੁੰਦਾ ਜਾ ਰਿਹਾ, ਸਰੇਆਮ ਨਸ਼ਾ ਵਿਕਦਾ ਪਿਆ।
ਸਥਿਤੀ ਖਰਾਬ ਹੀ ਹੈ ਵੀਰ ਜੀ, ਖਰਾਬ ਹੀ ਹੈ, ਸਥਿਤੀ ਖਰਾਬ ਹੀ ਹੈ।
ਤੇ ਬਾਪੂ ਬਾਪੂ ਕੀ ਕਹਿਣਾ ਚਾਹੋਗੇ ਇਸ ਤਰੀਕੇ ਸੇ ਸਰੇਆਮ ਗੁੰਡਾਗਰਦੀ ਜਿਹੜਾ ਚੱਲ ਰਹੀ ਹੈ ਆਪਣੇ ਅਰ- ਗੁਰੂ ਅਰਜਨ ਦੇਵ ਨਗਰ ਮੇਨ ਰੋਡ ਤੇ ਕਹ ਮੇਨ ਸਿਟੀ ਦੇ ਵਿੱਚ ਕਹਿ ਲਈਏ, ਇਸ ਤਰੀਕੇ ਗੁੰਡਾ
ਮਹਾਰਾਜ ਦੇਖੋ, ਮੈਂ ਸਹੀ ਇੱਕੋ ਗੱਲ ਕਹੂੰਗਾ, ਜਿੰਨੀਆਂ ਝੁੱਗੀਆਂ ਨੇ ਸਾਰੀਆਂ ਗਲੀਆਂ 'ਚ ਅੱਠ ਵਜੇ ਤੋਂ ਬਾਅਦ ਇੱਥੇ ਸ਼ਾਮ ਦੇ ਰਾਤ ਦੇ ਚਾਰ ਵਜੇ ਤੱਕ ਨਸ਼ਾ ਵਿਕਦਾ ਇੱਥੇ। ਕੋਈ ਨਸ਼ਾ ਵੇਚਦਾ, ਕੋਈ ਕਰਦਾ, ਸਭ ਇੱਥੇ ਇੰਨੀ ਭੀੜ ਲੱਗੀ ਹੁੰਦੀ ਆ। ਅਨ ਅਣਪਛਾਤੇ ਆ ਇੰਨੇ ਬੰਦੇ ਇੱਥੇ।
ਅਣਪਛਾਤੇ ਚਿਹਰੇ ਆ ਭਾਜੀ, ਅਸੀਂ ਕਿਵੇਂ ਪਛਾਣੀਏ? ਦੱਸੋ ਤੁਸੀਂ, ਤੁਸੀਂ ਵੀ ਦੱਸੋ।
ਹਾਂ, ਸਾਡੇ ਇੱਥੇ ਸਾਡੇ ਬੱਚਿਆਂ ਦਾ ਰਹਿਣਾ ਆਪਣੇ ਬਹੁਤ ਮੁਸ਼ਕਲ ਹੋਇਆ ਹੈ।
ਅਸੀਂ ਸਵੇਰੇ ਉੱਠ ਕੇ ਕੰਮਾਂ ਕਾਰਾਂ ਤੇ ਜਾਣਾ, ਅਸੀਂ ਕਿੰਦੀ ਕਿੰਦੀ ਪਛਾਣ ਕਰਾਂਗੇ?
ਆਪਣੇ ਕੋਈ ਆਪ- ਆਪ- ਆਪਣੇ ਪਹਿਲੇ ਕੋਈ ਹਲਕੇ ਦੇ ਐਮਐਲਏ ਸਾਹਿਬ ਨਾਲ ਜਾਂ ਕਦੇ ਏਸੀਪੀ ਸਾਹਿਬ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਹੁਣ ਕੀਤੀ ਹੈ ਜੀ ਗੱਲ, ਹੁਣ ਕੀਤੀ ਹੈ ਅਸੀਂ।
ਤੇ ਮੌਕੇ ਤੇ ਆ ਗਏ ਸੀ ਉਹ?
ਆ ਰਹੇ ਜੀ, ਆ ਰਹੇ, ਹੋਈ ਹੈ ਮੇਰੀ ਗੱਲ ਹੋਈ ਹੈ, ਆ ਰਹੇ,
ਆ ਹੁਣ ਆ ਰਹੇ ਆ।
ਠੀਕ ਹੈ ਜੀ।
ਪਹਿਲਾਂ ਵੀ ਪੁਲਿਸ ਨੂੰ ਸੂਚਿਤ ਕੀਤਾ ਵੀ ਸਾਡੇ ਇਲਾਕੇ 'ਚ ਨਸ਼ਾ ਵਿਕ ਰਿਹਾ ਵਾ।
ਹੁਣੇ ਹੋਈ ਹੈ ਜਸਟ। ਉਹ ਭਾਜੀ।
ਗੋਲਡੀ ਹੈ, ਵਰਿੰਦਰ ਸਿੰਘ ਮੇਰਾ ਪੱਕਾ ਨਾਮ ਹੈ। ਆ ਸ਼ਾਮੀ ਸਵਾ ਕੁ ਪੰਜ ਦਾ ਵਾਕਿਆ ਹੈਗਾ। ਮੈਂ ਕੁੱਤਾ ਲੈਣ ਵਾਸਤੇ ਜਾਣਾ ਕੋ ਲੈ ਕੇ ਜਾਣਾ ਸੀ ਡਾਕਟਰ ਕੋਲ। ਹੋਇਆ ਕਿ ਇਨ ਬਿਟਵੀਨ ਦੋ ਮੁੰਡੇ ਲੜਦੇ ਲੜਦੇ ਆਏ, ਇੱਕ ਭਈਆ ਸੀ, ਇੱਕ ਪੰਜਾਬੀ ਸੀ ਚੇਤਨ ਸ਼ਾਹ। ਆਪਾਂ ਹੀ ਲੜਦੇ ਪਏ ਸੀ, ਉਹਨੇ ਬੰਦੇ ਹੋਰ ਬੁਲਾ ਲਏ ਭਈਏ ਨੇ। ਠੀਕ ਹੈ ਜੀ, ਇਹ ਮੇਰੇ ਘਰ ਬਣ ਗਿਆ ਚੇਤਨ ਸ਼ਾਹ ਬਚਣ ਲਈ। ਮੈਂ ਧੱਕੇ ਧੁੱਕੇ ਮਾਰ ਕੇ ਸਾਰੇ ਬਾਹਰ ਕੱਢੇ ਵੀ ਭਾਈ ਤੁਸੀਂ ਬਾਹਰ ਨਿਕਲੋ, ਸਾਡੇ ਘਰ ਕਿਉਂ ਲੜਾਈ ਕਰਦੇ ਹੋ? ਮੇਰੀ ਜਵਾਨ ਭਤੀਜੀ ਤੇ ਮੇਰੀ ਭਰਜਾਈ ਘਰ ਵਿੱਚ ਸੀਗੀ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਮੈਂ ਇਹਨਾਂ ਨੂੰ ਬੜਾ ਜ਼ੋਰ ਲਾ ਕੇ ਬਾਹਰ ਕੱਢਿਆ ਵੀ ਸਾਡੀ ਤੁਹਾਡੇ ਨਾਲ ਕੋਈ ਲੜਾਈ ਨਹੀਂ, ਤੁਸੀਂ ਜਿਹੜੀ ਆਪਸ 'ਚ ਲੜਾਈ ਹੈਗੀ ਹੈ ਬਾਹਰ ਜਾ ਕੇ ਕਰੋ। ਉਹ ਉੱਪਰ ਕੋਠੇ ਚੜ੍ਹ ਕੇ ਇੱਕ ਦੂਜੇ ਨੂੰ ਗਾਲੀ ਗਲੋਚ ਹੋਣ ਲੱਗ ਪਏ। ਗਾਲੀ ਗਲੋਚ ਹੁੰਦੇ ਹੁੰਦੇ ਜਦੋਂ ਬਾਅਦ ਚ ਇੱਟਾਂ ਉੱਟਾਂ ਚੱਲ ਗਈਆਂ, ਅਸੀਂ ਫੋਨ ਕੀਤਾ ਭਾਈ ਸਾਹਿਬ ਨੂੰ, ਭਾਈ ਆ ਕੇ ਸਾਡਾ ਵੀ ਆ ਕੇ ਦੇਖੋ ਜੀ ਵੀ ਤੁਸੀਂ ਸਾਡੇ ਨਾਲ ਕੀ ਹੋਇਆ ਵਾ। ਸਾਡੇ ਘਰ ਸਾਰੀਆਂ ਇੱਟਾਂ ਦੇਖੋ ਜੀ, ਸਾਰੀਆਂ ਸਾਰੀਆਂ ਇੱਟਾਂ ਸਾਡੇ ਘਰ ਪਈਆਂ ਨੇ, ਸ਼ੀਸ਼ੇ ਟੁੱਟ ਗਏ, ਮੇਰੀ ਭਰਜਾਈ ਦੇ ਇੱਟ ਵੱਜੀ, ਮੇਰੀ ਗਰਦਨ ਵਿੱਚ ਇੱਟ ਵੱਜੀ ਏ। ਜੇ ਰੱਬ ਖੁਦਾ ਨਾ ਖਾਸਤਾ ਉਹਨਾਂ ਦੇ ਹੱਥ ਵਿੱਚ ਦਾਤਾਂ ਸੀਗੀਆਂ, ਕਿਸੇ ਬੰਦੇ ਨੂੰ ਮਾਰ ਜਾਣ, ਸਾਡਾ ਕੌਣ ਵਾਲੀ ਵਾਰਸ ਸੀ ਜੀ? ਉਸ ਤੋਂ ਬਾਅਦ ਹੀ ਪੁਲਿਸ ਨੂੰ ਬੁਲਾਇਆ, ਪੁਲਿਸ ਵਾਲੇ ਅਨਿਲ ਜੀ ਆਏ। ਆਉਣ ਤੋਂ ਬਾਅਦ ਉਹਨਾਂ ਨੇ ਕੀਤਾ ਕਿ ਸਾਨੂੰ ਕਹਿੰਦੇ ਚਲੋ ਤੁਸੀਂ ਮੁਲਾਜ਼ਾ ਕਰਾਉਂਦੇ ਪਏ, ਅਸੀਂ ਤੁਹਾਡੇ ਨਾਲ ਚੱਲਦੇ ਹਾਂ। ਨਾਲ ਕੀ ਜਾਣਾ, ਸਾਨੂੰ ਤੋਰ ਕੇ ਆਪ ਗੱਡੀ ਵਾਪਸ ਲੈ ਕੇ ਥਾਣੇ ਪਹੁੰਚ ਗਏ। ਕੋਈ ਪੁਲਿਸ ਵਾਲਾ ਉੱਥੇ ਨਹੀਂ ਆਇਆ।
ਅੱਛਾ ਜੀ,
ਉਹ ਸਾਡੇ ਸਾਹਮਣੇ ਬੰਦੇ ਨਿਕਲੇ ਜਿਹੜੇ ਫੋਨ ਕੁੱਟੇ ਜਾ ਰਹੇ ਆ।
ਇਹ ਪਹਿਲੀ ਘਟਨਾ ਕਿੰਨੀ ਟਾਈਮ ਹੋਈ, ਦੂਜੀ ਘਟਨਾ ਕਿੰਨੀ
ਤੇ ਉਹੀ
ਪਹਿਲਾਂ
ਵਾਰ ਹੋਈ?
ਬੰਦਿਆਂ ਨੂੰ ਪੁਲਿਸ ਚੁੱਕ ਕੇ ਲੈ ਕੇ ਗਈ ਸੀ।
ਨਹੀਂ ਜੀ, ਕਿਸੇ ਨੂੰ ਨਹੀਂ ਚੁੱਕਿਆ ਕਿਸੇ ਨੇ, ਪ੍ਰਸ਼ਾਸਨ ਕੁਛ ਨਹੀਂ ਕੀਤਾ।
ਅੱਛਾ।
ਅਸੀਂ ਉੱਥੇ ਕਿਹਾ ਵੀ ਉੱਥੇ ਮੁਲਾਜ਼ਾ ਕਰਾ ਰਹੇ ਆ, ਤੁਸੀਂ ਸਾਡੇ ਨਾਲ ਸਿਵਲ ਹਸਪੀਟਲ ਚੱਲੋ। ਸਾਨੂੰ ਕਾਰ ਦੇ ਵਿੱਚ ਭੇਜਤਾ, ਅਸੀਂ ਪਹੁੰਚ ਗਏ, ਅਨਿਲ ਜੀ ਵਾਪਸ ਮੁੜ ਗਏ ਉੱਥੋਂ।
ਅੱਛਾ, ਕਿੰਨੀ ਗੱਡੀਆਂ ਟੋਟਲ ਟੁੱਟੀ ਹੈ ਆਪਣੀ?
ਭਾਈ, ਇਹ ਸਾਰੀਆਂ ਇੱਟਾਂ ਵੱਜੀਆਂ ਔਰ ਗੱਡੀਆਂ ਕਿਸ ਘਰ ਦੇ ਸ਼ੀਸ਼ੇ ਤੱਕ ਉੱਟੇ ਵੱਜੇ, ਟੁੱਟੇ ਪਏ, ਅੰਦਰ ਇੱਟਾਂ ਹੀ ਇੱਟਾਂ ਹੋਈਆਂ ਪਈਆਂ।
ਸੱਟ ਕਿੰਨੇ ਲੋਕਾਂ ਨੂੰ ਲੱਗ ਗਈ?
ਮੇਰੇ ਵੱਜੀ ਪਿੱਛੇ ਗਰਦਨ ਤੇ ਵੱਜੀ, ਮੇਰੇ ਹੁਣ ਭਰਾ ਦੇ ਵੱਜੀ ਪਿੱਠ ਦੇ ਉੱਤੇ। ਹਾਂ, ਪਿੱਠੇ ਵੱਜੀ ਆ ਉੱਥੇ ਉਹਦੇ ਉਹਦੀ।
ਤੇ ਤੇ ਜਿਹੜੇ ਬੰਦੇ ਦਾ ਕੀ ਮੈਟਰ ਹੈ?
ਹਾਂ,
ਪੂਰੀ ਬਦਮਾਸ਼ੀ ਕਰਕੇ ਗਏ ਆ।
ਪੂਰੀ ਬਦਮਾਸ਼ੀ ਕਰਕੇ ਹੁਣ ਫਾਇਰ ਹੋਏ ਆ ਇਹਨਾਂ ਨੇ ਪੂਰਾ ਸਾਰਾ।
ਨਹੀਂ, ਫਾਇਰ ਕਿਹਨਾਂ ਨੇ ਕੀਤੇ ਸੀ?
ਉਹਨਾਂ ਨੇ ਕੀਤੇ ਆ ਜੀ।
ਟੋਟਲ ਕਿੰਨੇ ਫਾਇਰ ਹੋਏ ਸੀ?
ਹਾਂ,
ਟੋਟਲ ਕਿੰਨੇ ਫਾਇਰ ਹੋਏ ਸੀ ਸਰ? ਟੋਟਲ ਕਿੰਨੇ ਫਾਇਰ ਕੀਤੇ?
ਛੇ ਫਾਇਰ, ਪੰਜ ਛੇ ਫਾਇਰ ਹੋਏ ਜੀ ਟੋਟਲ, ਪੰਜ ਛੇ ਫਾਇਰ ਹੋਏ ਆ ਗਲੀ ਦੇ ਵਿੱਚ ਹੀ।
ਅੱਛਾ ਜੀ,
ਉਸ ਤੋਂ ਬਾਅਦ ਇੱਟਾਂ ਉੱਟਾਂ ਮਾਰ ਕੇ ਉਹਨਾਂ ਨੇ ਸਾਡੇ ਤੇ ਹਮਲਾ ਕਰਤਾ, ਗੋਲੀ ਵੀ ਚਲਾਈ, ਫਿਰ ਆਪਣੇ ਬੰਦੇ ਛੁਡਾ ਕੇ ਲੈ ਗਏ ਨੂੰ।
ਅੱਛਾ ਜੀ, ਠੀਕ
ਆ ਬਿਹਾਰੀ ਕਲੋਨੀ ਵਾਲੇ ਜੀ, ਸਾਰੇ ਬਿਹਾਰੀ ਕਲੋਨੀ ਵਾਲੇ, ਠੀਕ ਹੈ। ਹਾਂਜੀ, ਬਿਹਾਰੀ ਕਲੋਨੀ।
ਓਕੇ,
ਹਾਂਜੀ, ਫਾਇਰ ਵੀ ਕੀਤਾ, ਪੰਜ ਛੇ ਫਾਇਰ ਹੋਏ ਆ ਜੀ ਉੱਥੇ। ਹਾਂ, ਦਾਤ ਸੀਗੇ ਉਹਨਾਂ ਕੋਲ, ਦਾਤ ਮਾਰੀ, ਦਾਤਾਂ ਵਿੱਚ ਮੈਂ ਜੋ ਸਾਡੇ ਘਰ ਦੀ ਵੀਡੀਓ ਬਣੀ ਤੁਹਾਨੂੰ ਮੁਹੱਈਆ ਕਰਾ ਦਾਂਗੇ, ਉਹਦੇ ਵਿੱਚ ਇੱਟਾਂ ਮਾਰਦੇ ਪਏ। ਅਸੀਂ ਕੋਠੇ ਮਸਾਂ ਬਚ ਕੇ ਜਾਨ ਬਚਾਈ ਆ ਸਾਰਿਆਂ ਨੇ।
ਠੀਕ ਹੈ ਜੀ।
ਹਾਂਜੀ।
ਆਪਾਂ ਹੁਣੇ ਹੀ ਆਏ ਆ, ਆਪਾਂ ਸਾਰਾ ਮਾਹੌਲ ਦੇਖ ਲਿਆ ਤੇ ਜਿਵੇਂ ਸਾ- ਆਪਣਾ ਭਾਜੀ ਨੇ ਦੱਸਿਆ, ਇਹਨਾਂ ਦੇ ਘਰ ਦੇ ਉੱਤੇ ਹਮਲਾ ਹੋਇਆ, ਆਪਾਂ ਸਾਰੀ ਵੀਡੀਓ ਵਗੈਰਾ ਲੈ ਰਹੇ ਆ। ਠੀਕ ਹੈ, ਅਣਪਛਾਤੇ ਬੰਦੇ ਨੇ ਕੱਲ ਇਹਨਾਂ ਦੱਸਿਆ ਬਿਹਾਰੀ ਕਲੋਨੀ ਰਹਿੰਦੇ ਆ। ਆਪਾਂ ਕੱਲੇ ਕੱਲੇ ਦੀ ਪਹਿਚਾਣ ਕਰਕੇ ਹੁਣੇ ਹੀ ਪਰਚਾ ਦਰਜ ਕਰਨਾ, ਕੱਲੇ ਕੱਲੇ ਨੂੰ ਚੱਕ ਕੇ ਸੁੱਟਣਾ ਜੇਲ੍ਹ 'ਚ।
ਸਰ, ਇਸ ਤਰੀਕੇ ਪਹਿਲੇ ਪੰਜ ਵਜੇ ਹਮਲਾ ਕੀਤਾ, ਉਸ ਤੋਂ ਬਾਅਦ ਫਿਰ ਆ ਕੇ ਸੱਤ ਵਜੇ ਹਮਲਾ ਕਰਕੇ ਗਏ, ਸਰੇਆਮ ਗੁੰਡਾਗਰਦੀ ਕਰ ਰਹੇ ਨੇ, ਕੀ ਲੱਗਦਾ?
ਹੁਣ ਆਪਾਂ ਨੂੰ ਪਤਾ ਹੀ ਹੋਣ ਲੱਗਿਆ ਨਾ, ਜਿਵੇਂ ਜਿਵੇਂ ਇਹਨਾਂ ਨੇ ਗੱਲ ਦੱਸੀ ਹੈ, ਤਾਂ ਆਪਾਂ ਜੋ ਕਾਨੂੰਨੀ ਕਾਰਵਾਈ ਕਰਕੇ ਤੇ ਕੱਲੇ ਕੱਲੇ ਦੇ ਐਕਸ਼ਨ ਲੈ ਲਾਂਗੇ, ਕੋਈ ਚੱਕਰ ਹੀ ਨਹੀਂ।
ਪਹਿਲੇ ਵੀ ਆਪਣੇ ਥਾਣੇ ਤੇ ਮੁਲਾਜ਼ਮ ਆਏ ਸੀਗੇ, ਇਹਨਾਂ ਨੂੰ ਇਹ ਅਸਵਾਸਨ ਦਿੱਤਾ ਗਿਆ ਸੀ ਕਿ ਤੁਸੀਂ ਸਾਡੇ ਨਾਲ ਚਲੋ, ਅਸੀਂ ਤੁਹਾਡਾ ਮੁਲਾਜ਼ਾ ਕਰਾਉਂਦੇ ਨੇ, ਬਟ ਉਹ ਅ, ਜਿਹੜੇ ਅਫਸਰ ਸੀਗੇ ਉਹ ਉੱਥੇ ਨਹੀਂ ਗਏ। ਉਸ ਤੋਂ ਬਾਅਦ ਪਰਿਵਾਰ ਸਿਵਲ ਹਸਪੀਟਲ
ਨਹੀਂ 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 ਮੁਲਾਜ਼ਮ ਗਏ ਸੀ ਚੌ- ਉੱਥੇ ਸਿਵਲ ਹਸਪਤਾਲ ਗਏ ਸੀਗੇ, ਉੱਥੇ ਉਹਨਾਂ ਕਿਹਾ ਵੀ ਇੱਥੇ ਬੰਦੇ ਮਿਲਣਗੇ, ਪਰ ਉੱਥੇ ਨਹੀਂ ਮਿਲੇ ਉਹ ਬੰਦੇ ਅਨਫੋਰਚੂਨੇਟਲੀ, ਮਗਰੋਂ ਫਿਰ ਪ੍ਰੋਬਲਮ ਆ ਗਈ।
ਤੇ ਸਰ ਕੁਝ ਫਾਇਰ ਵੀ ਕੀਤੇ ਗਏ ਨੇ।
ਨਹੀਂ, ਉਹ ਆਪਾਂ ਵੈਰੀਫਾਈ ਕਰਦੇ ਹਾਂ, ਜਿਵੇਂ ਉਹਨਾਂ ਦੱਸਿਆ, ਦੇਖਦੇ ਹਾਂ ਕਿੱਥੇ ਫਾਇਰ ਹੋਇਆ। ਮੈਂ ਮੌਕੇ ਤੇ।
ਤੇ ਸਰ, ਗਲੀ ਦੇ ਵਿੱਚ ਸਰੇਆਮ ਪੰਜ ਛੇ ਵਜੇ ਟਾਈਮ ਤੁਸੀਂ ਦੇਖਦੇ ਹੋ ਬੱਚੇ ਵੀ ਘੁੰਮਦੇ ਰਹਿੰਦੇ ਨੇ, ਕਿ- ਕਿਸੇ ਨੂੰ ਗੋਲੀ ਵੀ ਲੱਗ ਸਕਦੀ ਸੀ ਜਾਂ ਪੱਥਰ ਵੀ ਲੱਗ ਸਕਦਾ ਸੀ, ਜਾਨ ਵੀ ਜਾ ਸਕਦੀ ਸੀ। ਸਰੇਆਮ ਲਾਅ ਐਂਡ ਆਰਡਰ ਜਿਹੜਾ ਆਪਣੇ ਹੱਥ 'ਚ ਲੈ ਰਹੇ ਨੇ।
ਜੇ ਉਹਨਾਂ ਨੇ ਲਾਅ ਆਰਡਰ ਹੱਥ 'ਚ ਲਿਆ ਹੈ ਤਾਂ ਆਪਾਂ ਉਹਦਾ ਐਕਸ਼ਨ ਲੈ ਰਹੇ ਹਾਂ, ਠੀਕ ਹੈ ਨਾ? ਹੁਣ ਆਪਾਂ ਕਾਰਵਾਈ ਕਰਕੇ ਕੱਲੇ ਕੱਲੇ ਬੰਦੇ ਦੀ ਪਹਿਚਾਣ ਕਰਕੇ ਜੋ ਆਪਣਾ ਕਾਨੂੰਨੀ ਕਾਰਵਾਈ ਬਣਦੀ ਆਪਾਂ ਕਰ ਦਿੰਦੇ।
ਸਮੂਹ ਮੁਹੱਲੇ ਨਿਵਾਸੀਆਂ ਨੇ ਇਹ ਕੋਲ ਦਿੱਤੀ, ਅਗਰ ਚੌਵੀ ਘੰਟੇ ਦੇ ਅੰਦਰ ਅਗਰ ਇਹਨਾਂ ਦੀ ਕਾਰਵਾਈ ਨਹੀਂ ਹੋਈ ਤੇ ਇਹਨਾਂ ਨੇ।
ਕਾਰਵਾਈ ਚੌਵੀ ਘੰਟੇ ਕਿ ਹੁਣੇ ਹੀ ਹੋ ਰਹੀ ਹੈ।